ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ 100 ਸਾਲਾ ਜਨਮ ਸ਼ਤਾਬਦੀ ਨੂੰ ਸਮਰਪਿਤ ਵਾਤਾਵਰਣ ਸੁਧਾਰ ਲਹਿਰ ਦਾ ਆਗਾਜ਼ ਨਾਭਾ ਬਲਾਕ ਦੇ ਪਿੰਡ ਟੌਹੜਾ ਵਿਖੇ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਧਾਰਮਿਕ ਸ਼ਖਸੀਅਤਾਂ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਸ਼੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਜੀ ਮੁੱਖ ਸੰਪਰਦਾਇ ਰਾੜਾ ਸਾਹਿਬ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ। ਇਹ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਮੈਂਬਰ ਸਤਵਿੰਦਰ ਸਿੰਘ ਟੌਹੜਾ ਦੀ ਰਹਿਨੁਮਾਈ ਹੇਠ ਕਰਵਾਇਆ ਗਿਆ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਨੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
ਸ਼ਲਾਘਾਯੋਗ ਹੈ ਨਾ ਗੁਰਮੁਖਾਂ ਦਾ, ਇਹ ਹਰ ਪਿੰਡ ਨੂੰ, ਹਰ ਪੰਚਾਇਤ ਨੂੰ ਕਰਨਾ ਚਾਹੀਦਾ। ਅਤੇ ਮੈਂ ਜਿਸ ਤਰ੍ਹਾਂ ਪਹਿਲਾਂ ਬੇਨਤੀ ਕੀਤੀ ਹੈ, 500-700 ਬੂਟਿਆਂ ਨਾਲ ਗੱਲ ਨਹੀਂ ਬਣਨੀ, ਇਹ ਤਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਜੇ ਲੱਗਣਗੇ ਤਾਂ ਕੋਈ ਵਾਤਾਵਰਣ ਦਾ ਸੁਧਾਰ ਹੋ ਸਕਦਾ। ਕਿ ਵੱਡਾ ਪਲਾਨ ਉਲੀਕਣਾ ਹੋਵੇ, ਉਹਦੇ ਵਾਸਤੇ ਪਹਿਲਾਂ ਛੋਟੇ ਛੋਟੇ ਉੱਦਮ ਕਰਨੇ ਪੈਂਦੇ ਨੇ। ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਆਸ ਕਰਦਾ ਵੀ ਬਾਕੀ ਦੇ ਵੀ ਇਲਾਕਾ ਨਿਵਾਸੀ ਇਹਨਾਂ ਤੋਂ ਪ੍ਰੇਰਨਾ ਲੈ ਕੇ ਇਸ ਖੇਤਰ ਦੇ ਵਿੱਚ ਆਪਣੀ ਸੇਵਾ ਵਾਸਤੇ ਯੋਗਦਾਨ ਪਾਉਣਗੇ।
ਪੰਜਾਬ ਦੇ ਲੋਕਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਜਿਵੇਂ ਵਾਤਾਵਰਨ ਦੂਸ਼ਿਤ?
ਦਿਨੋਂ ਦਿਨ ਵਾਤਾਵਰਨ ਦੂਸ਼ਿਤ ਹੁੰਦਾ, ਗਰਮੀ ਬਹੁਤ।
ਮੈਂ ਤਾਂ ਆਪਣਾ ਮੈਸੇਜ ਦੇ ਤਾ ਜੀ, ਹਰੇਕ ਪਿੰਡ ਦੀ ਪੰਚਾਇਤ ਕੋਲੇ ਆਪਣੀਆਂ ਜ਼ਮੀਨਾਂ ਪਈਆਂ ਨੇ। ਜੇ ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ, ਘੱਟੋ ਘੱਟ ਪੰਚਾਇਤ ਤਾਂ ਇਹ ਕੰਮ ਕਰ ਸਕਦੀ ਹੈ ਨਾ ਵੀ ਜਿਹੜੀ ਆਪਣੀ ਪੰਚਾਇਤੀ ਜ਼ਮੀਨ ਆ ਉਹ 'ਚ ਬੂਟੇ ਲਾਓ, ਹੋਰ ਕੁਛ ਨਾ ਕਰੋ। ਇਹਦੇ ਨਾਲ ਬਹੁਤ ਫਰਕ ਪੈ ਜਾਊਗਾ ਜੀ।
ਸਰਕਾਰ ਵੱਲੋਂ ਵੀ ਕਿਹਾ ਮੋਟਰ 'ਤੇ ਵੀ ਚਾਰ ਚਾਰ ਬੂਟੇ ਲਗਾਉਣੇ ਜ਼ਰੂਰੀ।
ਬੂਟੇ ਤਾਂ ਹਜ਼ਾਰਾਂ ਦੀ ਗਿਣਤੀ 'ਚ ਲੱਗਣੇ ਚਾਹੀਦੇ ਨੇ। ਚਲੋ ਉਹ ਵੀ ਠੀਕ ਹੈ, ਉਹਨਾਂ ਨੇ ਕੋਈ ਕੈਲਕੂਲੇਸ਼ਨ ਕੀਤੀ ਹੋਣੀ ਆ ਵੀ ਜੇ ਇੰਨੇ ਹਰੇਕ ਮੋਟਰ 'ਤੇ ਇੱਕ ਬੂਟਾ ਲੱਗ ਜਾਊਗਾ ਤਾਂ ਇੰਨੇ ਇੰਨੇ ਟੋਟਲ ਇੰਨੇ ਹੋ ਜਾਣਗੇ। ਉਹ ਵੀ ਚੰਗੀ ਗੱਲ ਹੈ, ਪਰ ਆਪਣੇ ਤੌਰ 'ਤੇ ਉੱਦਮ ਕਰਨਾ ਪੈਣਾ ਜੀ ਸਰਕਾਰਾਂ ਤੋਂ। ਇਹਦੇ 'ਚ ਕਿਸੇ ਸਰਕਾਰ ਦਾ ਨਫਾ ਨੁਕਸਾਨ ਨਹੀਂ, ਸਾਡੇ ਜਿਹੜੇ ਰਹਿਣ ਵਾਲੇ ਜਿਹੜੇ ਇੱਥੋਂ ਦੇ ਨਾਗਰਿਕ ਨੇ ਉਹਨਾਂ ਦਾ ਨਫਾ ਨੁਕਸਾਨ ਆ ਜੇ ਨਹੀਂ ਦਰਖਤ ਲੱਗਣਗੇ। ਇਹ 'ਚ ਆਪਾਂ ਅੱਜ ਰੀਅਲਾਈਜ਼ ਕਰ ਲਈਏ, ਭਾਵੇਂ ਕੱਲ੍ਹ ਨੂੰ ਕਰ ਲਈਏ।
ਇਹ ਟੌਹੜਾ ਸਾਹਿਬ ਦੀ 100 ਸਾਲ ਜਨਮ ਸ਼ਤਾਬਦੀ ਨੂੰ ਪਹਿਲਾ ਸਮਾਗਮ ਸੀ ਸਾਡਾ ਵਾਤਾਵਰਨ ਸੰਭਾਲ ਲਹਿਰ। ਇੱਕ ਲਹਿਰ ਹੈ, ਪਹਿਲਾ ਪ੍ਰੋਗਰਾਮ ਹੈ ਜਿਹੜਾ ਟੌਹੜੇ ਵਿਖੇ ਕਰਿਆ ਗਿਆ। ਮਹਾਂਪੁਰਖ ਆਏ ਨੇ, ਬਾਬਾ ਬਲਜਿੰਦਰ ਰਾੜਾ ਸਾਹਿਬ ਵਾਲੇ ਮੁਖੀ ਸੰਪਰਦਾਇ ਆਏ ਨੇ, ਆਸ਼ੀਰਵਾਦ ਦਿੱਤਾ ਹੈ। ਬਾਬਾ ਅਮਰੀਕ ਸਿੰਘ ਜੀ ਨੇ ਕਾਰ ਸਾਹਿਬ, ਹੋਰ ਬੇਅੰਤ ਮਹਾਂਪੁਰਖ ਆਏ ਨੇ, ਇਹਨਾਂ ਤੋਂ ਆਸ਼ੀਰਵਾਦ ਲੈ ਕੇ ਅੱਜ ਆਰੰਭ ਹੋਈ ਹੈ ਲਹਿਰ। ਅਸੀਂ ਪਿੰਡ ਪਿੰਡ ਜਾਵਾਂਗੇ, ਸ਼ਹਿਰਾਂ 'ਚ ਜਾਵਾਂਗੇ, ਜ਼ਿਲ੍ਹਿਆਂ 'ਚ ਜਾਵਾਂਗੇ। ਸੰਗਤ ਸਾਨੂੰ ਉਡੀਕਦੀ ਸੀ, ਉਹ ਕਹਿੰਦੇ ਤੁਸੀਂ ਸ਼ੁਰੂ ਕਰ ਦਿਓ ਲਹਿਰ ਟੌਹੜਾ ਸਾਹਿਬ ਦੇ ਨਾਂ ਦੇ ਉੱਪਰ। ਜਿਹੜਾ ਵੀ ਬੰਦਾ ਟੌਹੜਾ ਸਾਹਿਬ ਨੂੰ ਪਿਆਰ ਕਰਦਾ ਹੈ, ਜਿਹੜਾ ਬੰਦਾ ਚੰਗੇ ਕਿਰਦਾਰ ਵਾਲੇ ਵਿਅਕਤੀ, ਜਿਹਦਾ ਕਿਰਦਾਰ ਹੈ, ਉਹ ਕਹਿੰਦੇ ਜੀ ਟੌਹੜਾ ਸਾਹਿਬ ਦੇ ਨਾਂ ਦੇ ਉੱਪਰ ਗੱਲ ਚੱਲਣੀ ਚਾਹੀਦੀ ਹੈ। ਤੇ ਅੱਜ ਲਹਿਰ ਸ਼ੁਰੂ ਹੋਈ ਹੈ। ਪਾਤਸ਼ਾਹ ਕਿਰਪਾ ਕਰੇ, ਬਖਸ਼ਿਸ਼ ਕਰੇ, ਮਹਾਂਪੁਰਖਾਂ ਦਾ ਆਸ਼ੀਰਵਾਦ ਮਿਲੇ। ਇਹ ਹਰ ਪਿੰਡ ਪਿੰਡ ਜਾਵਾਂਗੇ ਅਸੀਂ। ਔਰ ਅਸੀਂ ਇਹ ਵੀ ਅਪੀਲ ਕਰਦੇ ਸੰਗਤ ਨੂੰ ਵੀ ਘੱਟੋ ਘੱਟ ਹਰ ਵਿਅਕਤੀ ਇੱਕ ਦਰਖਤ ਆਪਣੇ ਘਰੇ ਜਾਂ ਖੇਤ ਚ ਲਾਵੇ, ਉਹਨੂੰ ਪਾਲੇ ਵੀ। ਗੱਲ ਲਾਉਣ ਦੀ ਨਹੀਂ, ਸੰਭਾਲ ਕੇ ਵੱਡੇ ਕਰਨ ਦੀ ਵੀ ਹੈ। ਸਾਡੀ ਕੋਸ਼ਿਸ਼ ਹੈ ਸ਼ਤਾਬਦੀ ਦੇ ਬੂਟਾ ਲੱਗੇ, ਜਨਮ ਸ਼ਤਾਬਦੀ ਟੌਹੜਾ ਸਾਹਿਬ ਦੇ, ਉਹ ਵੱਡਾ ਹੋ ਕੇ ਸਾਡੀ ਆਉਣ ਪੀੜ੍ਹੀਆਂ ਨੂੰ ਇੱਕ ਯਾਦਗਾਰ ਰਵੇ ਤੇ ਟੌਹੜਾ ਸਾਹਿਬ ਦੀ ਯਾਦ ਦਿਵਾਵੇ। ਅਸੀਂ ਜਿਸ ਤਰ੍ਹਾਂ ਟੌਹੜਾ ਸਾਹਿਬ ਜੀਵਨ ਸੀ, ਉਹ ਤੋਂ ਸੇਧ ਲੈ ਕੇ ਚੰਗੇ ਸਿੱਖ ਬਣੀਏ, ਚੰਗੇ ਸੇਵਾਦਾਰ ਬਣੀਏ ਔਰ ਪੰਥ ਨੂੰ ਸਮਰਪਿਤ ਰਹੀਏ, ਇਹ ਸਾਡੀ ਬੇਨਤੀ ਹੈ।
ਟੀਚਾ ਕਿੰਨਾ? ਟੀਚਾ ਕਿੰਨਾ?
ਟੀਚਾ ਕਿੰਨਾ ਜੀ?
ਅਸੀਂ ਗਿਣਤੀਆਂ 'ਚ ਨਹੀਂ ਪੈਣਾ, ਅਸੀਂ ਤਾਂ ਕੁਆਲਿਟੀ ਦੇਣੀ ਹੈ, ਜਿਹੜਾ ਲੱਗੂ ਨੂੰ ਪਾਲਾਂਗੇ। ਮੈਨੂੰ ਹੁਸ਼ਿਆਰਪੁਰ ਤੋਂ ਫੋਨ ਆਏ ਸੀਗੇ, ਦੁਆਬੇ 'ਚੋਂ ਵੀ ਆਏ ਸੀਗੇ ਵੀ ਅਸੀਂ ਆਓ ਜੀ, ਅਸੀਂ ਤਿਆਰ ਹਾਂ ਟੌਹੜਾ ਸਾਹਿਬ ਦੇ ਨਾਂ 'ਤੇ ਅਸੀਂ ਸ਼ੁਰੂ ਕਰਨੀ ਹੈ। ਸੰਗਰੂਰ ਤੋਂ ਆਏ ਨੇ, ਬਠਿੰਡੇ ਤੋਂ ਆਏ ਨੇ। ਕਹਿਣ ਦਾ ਭਾਵ ਸਮੁੱਚੀ ਦੁਨੀਆ ਦਾ ਜਿਹੜਾ ਸਿੱਖ ਵਸਦਾ, ਟੌਹੜਾ ਸਾਨੂੰ ਪਿਆਰ ਕਰਦਾ, ਉਹ ਕਹਿੰਦਾ ਜੀ ਉਹਨਾਂ ਦੀ ਸ਼ਤਾਬਦੀ ਮਨਾਉਣੀ ਹੈ ਤਾਂ ਵਧੀਆ ਉਪਰਾਲਾ, ਵਾਤਾਵਰਨ ਨੂੰ ਸੰਭਾਲ ਕਰੀਏ ਜਿਹਦੀ ਜ਼ਰੂਰਤ ਹੈ ਸਮੇਂ ਦੀ। ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਟੌਹੜਾ ਸਾਨੂੰ ਯਾਦ ਕਰਾਂਗੇ, ਨਾਲੇ ਵਾਤਾਵਰਨ 'ਚ ਆਪਣਾ ਯੋਗਦਾਨ ਪਾਵਾਂਗੇ, ਆਪਣੇ ਆਉਣ ਵਾਲੇ ਜਿਹੜੇ ਪੀੜ੍ਹੀਆਂ ਨੇ ਉਹਨੂੰ ਚੰਗਾ ਵਾਤਾਵਰਨ ਦੇ ਕੇ ਜਾਵਾਂਗੇ ਦੁਨੀਆ ਦੇ ਵਿੱਚ।
ਕਿਹੜੇ ਕਿਹੜੇ ਬੂਟੇ ਜਿਹੜੇ ਹੈਗਾ ਤੁਸੀਂ?
ਅਸੀਂ ਨੇ ਜੀ ਅੰਬ, ਜਾਮਣ, ਔਲਾ ਤੇ ਅਮਰੂਦ, ਨਾਲ ਅਸੀਂ ਨੇ ਸ਼ਾਨਦਾਰ ਬੂਟੇ ਵੀ ਲਾਏ ਨੇ, ਪਪੂਲਰ ਵੀ ਆ, ਹਰ ਤਰ੍ਹਾਂ ਦਾ ਬੂਟਾ ਲਾ ਰਹੇ ਹਾਂ ਤਾਂ ਕਿ ਇਕੱਲੇ ਅਸੀਂ ਫਰੂਟਾਂ ਤੱਕ ਨਾ ਸੀਮਿਤ ਰਹੀਏ, ਜਿਹੜੀ ਜ਼ਿੰਦਗੀ ਲੋੜ ਪੈਂਦੀ ਹਰ ਬੂਟੇ ਦੀ, ਫਲਦਾਰ ਵੀ ਤੇ ਛਾਂਦਾਰ ਵੀ, ਉਹ ਸਾਰੇ ਅਸੀਂ ਬੂਟੇ ਲਾ ਰਹੇ ਹਾਂ। ਤੇ ਜੰਗਲਾਤ ਵਿਭਾਗ ਦਾ ਧੰਨਵਾਦ ਹੈ, ਸਾਨੂੰ ਬਹੁਤ ਸਹਿਯੋਗ ਕਰ ਰਹੇ ਨੇ ਇਹ। ਤੇ ਹਰ ਪਿੰਡ ਜਾਵਾਂਗੇ, ਹਰ ਸ਼ਹਿਰ ਜਾਵਾਂਗੇ, ਗੁਰੂ ਕਿਰਪਾ ਕਰੇ, ਅਸੀਸ ਬਖਸ਼ੇ ਸੰਗਤ, ਇਹਨੂੰ ਬੜੀ ਚੜ੍ਹਦੀ ਕਲਾ ਲੈ ਕੇ ਜਾਵਾਂਗੇ ਲਹਿਰ ਨੂੰ। ਇੱਕ ਲਹਿਰ ਹੈ, ਨਾ ਕਿ ਇੱਕ ਸਮਾਗਮ ਹੈ।
ਅੱਜ ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਦਾ ਦਿਹਾੜਾ ਹੈ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ, ਜਿਨ੍ਹਾਂ ਦਾ ਨਾਂ ਸਾਰੀ ਦੁਨੀਆ ਦੇ ਵਿੱਚ ਬਹੁਤ ਮਾਨ ਸਨਮਾਨ ਤੇ ਇਮਾਨਦਾਰੀ ਪੱਖੋਂ ਮੰਨਿਆ ਜਾਂਦਾ ਸੀ। ਹਰ ਬੰਦਾ ਉਹਨਾਂ ਨਾਲ ਗੱਲ ਕਰਨ ਦੀ ਝਿਜਕ ਕਰਦਾ ਸੀ, ਕਿਉਂਕਿ ਉਹਨਾਂ ਦੀ ਇਮਾਨਦਾਰੀ ਤੇ ਉਹਨਾਂ ਦਾ ਬੋਲਣ ਦਾ ਤਰੀਕਾ, ਉਹਨਾਂ ਦਾ ਰਹਿਣ ਦਾ ਤਰੀਕਾ ਬਹੁਤ ਹੀ ਵਧੀਆ ਸੀ। ਅੱਜ ਉਹਨਾਂ ਦੇ 100 ਸਾਲਾ ਆਪਾਂ ਜਨਮ ਦਿਵਸ ਮਨਾ ਰਹੇ ਹਾਂ ਤੇ ਉਹਦੇ ਸੰਬੰਧ ਦੇ ਵਿੱਚ ਸਤਵਿੰਦਰ ਸਿੰਘ ਟੌਹੜਾ ਸਾਹਿਬ ਨੇ ਸਾਰੇ ਪਿੰਡ ਨੂੰ ਨਾਲ ਲੈ ਕੇ, ਕਲੱਬ ਨੂੰ ਨਾਲ ਲੈ ਕੇ, ਸੰਤਾਂ ਮਹਾਂਪੁਰਸ਼ਾਂ ਨੂੰ ਨਾਲ ਲੈ ਕੇ ਅੱਜ ਵਾਤਾਵਰਨ ਪ੍ਰਤੀ ਪਲਾਂਟੇਸ਼ਨ ਲਾਉਣ ਦਾ ਕੰਮ ਸ਼ੁਰੂ ਕੀਤਾ ਹੈ। ਸੋ ਮੈਂ ਵਧਾਈ ਦਿੰਦਾ ਇਸ ਗੱਲ ਦੀ। ਔਰ ਉਹ ਸ਼ੁਰੂ ਵੀ ਤਰਵੈਣੀ ਤੋਂ ਸ਼ੁਰੂ ਕੀਤਾ ਹੈ। ਜਦੋਂ ਕਦੇ ਵੀ ਅੱਗੇ ਕੋਈ ਪਿੰਡ ਵਸਦਾ ਸੀਗਾ, ਉਹ ਤਰਵੈਣੀ ਤੋਂ ਸ਼ੁਰੂ ਕਰਦੇ ਸੀ। ਸੋ ਅੱਜ ਵੀ ਤਰਵੈਣੀ ਤੋਂ ਸ਼ੁਰੂ ਕੀਤਾ ਹੈ। ਇਸ ਗੱਲ ਦੀ ਜਿੰਨੀ ਵਧਾਈ ਦਈਏ ਉਨੀ ਥੋੜ੍ਹੀ ਹੈ।